ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਬਹੁਤ ਦਿਨ ਹੋਵੇ ਆਪਾਂ ਨੇ ਕੋਈ ਵਿਚਾਰ ਨਹੀਂ ਸਾਂਝੀ ਕੀਤੀ। ਮਨ ਦੇ ਵਿੱਚ ਕਈ ਵਿਚਾਰਾਂ ਆਈਆਂ ਕਿ ਆਪ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਕਈ ਦਫਾ ਕਿਸੇ ਭਾਈ ਸਾਹਿਬ ਦੀ ਗੁਰਬਾਣੀ ਦੀ ਵਿਚਾਰ ਸੁਣਦਿਆਂ ਮਨ ਦੇ ਵਿੱਚ ਆਉਂਦਾ ਕਿ ਇਹ ਵਿਚਾਰ ਵਾਕਈ ਮਤਲਬ ਕੁਛ ਅੰਦਰ ਤਬਦੀਲੀ ਕਰ ਸਕਦੀ ਹੈ। ਪਰ ਇਹ ਜੋ ਤਬਦੀਲੀ ਹੋਣੀ ਹੈ ਮਨ ਦੇ ਵਿੱਚ, ਇਹ ਹੋਣੀ ਹੈ ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ। ਜੋ ਵੀ ਆਪ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਬਰੂ ਹੋਏ ਨੇ ਜਾਂ ਪੋਥੀ ਸਾਹਿਬ ਦੇ ਥਰੂ ਵਿਦ ਮੀਨਿੰਗ ਰੂਬਰੂ ਹੋ ਰਹੇ ਹਨ, ਤਾਂ ਆਪ ਭਲੀ ਭਾਂਤ ਜਾਣਦੇ ਹੋ ਕਿ ਗੁਰਬਾਣੀ ਦੇ ਵਿੱਚ ਬਹੁਤ ਵਾਰ, ਬਹੁਤ ਹੀ ਵਾਰ ਇਹ ਆਉਂਦਾ ਹੈ ਕਿ ਜਦੋਂ ਤੱਕ ਅਸੀਂ ਗੁਰੂ ਦੇ ਲੜ ਨਹੀਂ ਲੱਗਦੇ, ਸਾਡਾ ਪਰਮਾਤਮਾ ਦੇ ਨਾਲ ਮੇਲ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਵਿੱਚ ਇਹ ਵੀ ਲਿਖਿਆ ਹੈ ਕਿ ਇਹ ਸਿਰਫ ਇਸ ਯੁੱਗ ਦੀ ਗੱਲ ਨਹੀਂ ਗੀ, ਕਿਸੇ ਵੀ ਯੁੱਗ ਦੇ ਵਿੱਚ ਜਦੋਂ ਵੀ ਕਿਸੇ ਦਾ ਪਰਮਾਤਮਾ ਦੇ ਨਾਲ ਮਿਲਾਪ ਹੋਇਆ, ਗੁਰੂ ਨੇ ਹੀ ਕਰਵਾਇਆ। ਔਰ ਸਾਡੇ ਹੁਣ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੇ ਲੜ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਲਾ ਕੇ ਗਏ ਨੇ ਕਿ ਸਾਡੇ ਤੋਂ ਅੱਗੇ ਹੁਣ ਗੁਰੂ ਮਾਨਿਓ ਗ੍ਰੰਥ। ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਅਸੀਂ ਆਪਣੇ ਆਪ ਨੂੰ ਉਦੋਂ ਹੀ ਲੱਗੇ ਮੰਨ ਸਕਦੇ ਹਾਂ ਜਦੋਂ ਅਸੀਂ ਦਸਵੇਂ ਪਾਤਸ਼ਾਹ ਜੀ ਦਾ ਦਿੱਤਾ ਅੰਮ੍ਰਿਤ ਪਾਨ ਕਰਦੇ ਹਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਖੁੱਲ੍ਹੀ ਗੱਲਬਾਤ ਕਰਦੇ ਹਾਂ। ਖੁੱਲ੍ਹੀ ਗੱਲਬਾਤ ਮਤਲਬ ਕਿ ਅਸੀਂ ਸਹਿਜ ਪਾਠ ਕਰਦੇ ਹਾਂ ਤੇ ਸਹਿਜ ਪਾਠ ਕਰਦਿਆਂ ਕਰਦਿਆਂ ਫਿਰ ਪਰਮਾਤਮਾ ਬਖਸ਼ਿਸ਼ ਕਰਦੇ ਨੇ ਕਿ ਗੁਰੂ ਦੀ ਸ਼ਰਨ ਆਏ ਨੇ, ਗੁਰੂ ਦੀ ਸ਼ਰਨ ਆਏ ਨੂੰ ਫਿਰ ਪਰਮਾਤਮਾ ਆਪਣੇ ਲੜ ਲਾ ਲੈਂਦੇ ਨੇ। ਜਿਸ ਤਰ੍ਹਾਂ ਆਪਣੇ ਗੁਰੂ ਸਾਹਿਬਾਨ ਸੀ, ਉਹ ਸਾਰੇ ਪਰਮਾਤਮਾ ਦਾ ਰੂਪ ਸੀ। ਜਿਸ ਤਰ੍ਹਾਂ ਆਪਾਂ ਉਹ ਇੱਕ ਦਿਨ ਭੈਣ ਜੀ ਹੁਣਾਂ ਦੀ ਆਡੀਓ ਵੀਡੀਓ ਸਾਂਝੀ ਕੀਤੀ ਸੀ, ਜਿਨ੍ਹਾਂ ਵਿੱਚ ਉਹਨਾਂ ਨੇ ਇੱਕ ਓਂਕਾਰ ਤੇ ਓਮ ਬਾਰੇ ਦੱਸਿਆ ਸੀ। ਤਾਂ ਰਤਨਜੀਤ ਨੇ ਮੈਨੂੰ ਉਹਨਾਂ ਦਾ ਉਸ ਵੀਡੀਓ ਦਾ ਸੈਕਿੰਡ ਪਾਰਟ ਵੀ ਭੇਜਿਆ ਹੈ, ਮੈਂ ਆਪ ਸਭ ਨਾਲ ਸ਼ੇਅਰ ਕਰੂੰਗੀ। ਕੁਛ ਕੁ ਗੱਲਾਂ ਮੈਂ ਉਹਦੇ ਬਾਰੇ ਵੀ ਕਰਨਾ ਚਾਹੁੰਦੀ ਹਾਂ। ਭੈਣ ਜੀ ਹੁਣਾਂ ਨੇ ਬਹੁਤ ਬਹੁਤ ਡੂੰਘਾਈ 'ਚ ਜਾ ਕੇ ਗੱਲਾਂ ਕੀਤੀਆਂ, ਪਰ ਇੱਕ ਦੋ ਗੱਲਾਂ ਸੀ, ਮੈਂ ਉਹਨਾਂ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰੂੰਗੀ। ਜਿਸ ਤਰ੍ਹਾਂ ਮੈਂ ਇਤਿਹਾਸ ਪੜ੍ਹਿਆ ਨਹੀਂ, ਪਰ ਕਥਾਕਾਰਾਂ ਕੋਲੋਂ ਸੁਣ ਕੇ ਮਤਲਬ ਕਾਫੀ ਵਾਰ ਸੁਣਿਆ ਕਿ ਗੁਰੂ ਰਾਮਦਾਸ ਜੀ ਆਪਣੇ ਬਚਪਨ ਦੇ ਵਿੱਚ ਆਪਣੇ ਦਾਦੀ ਕੋਲ ਨਹੀਂ, ਆਪਣੇ ਨਾਨੀ ਕੋਲ ਰਹਿੰਦੇ ਸੀ। ਉਹ ਮੈਂ ਭੈਣ ਜੀ ਹੁਣਾਂ ਨਾਲ ਗੱਲ ਸਾਂਝੀ ਕਰੂੰਗੀ। ਅਤੇ ਦੂਸਰੀ ਮੈਨੂੰ ਨੁਕਤਾ ਉਹਨਾਂ ਦਾ ਇੱਕ ਇਹ ਬਹੁਤ ਹੀ ਸੋਹਣਾ, ਮੈਂ ਕੋਈ ਉਹਨਾਂ ਦੀ ਉਹ ਨਹੀਂ ਕਰ ਰਹੀ, ਉਹਨਾਂ ਨੇ ਬਹੁਤ ਸੋਹਣਾ ਐਕਸਪਲੇਨ ਕੀਤਾ, ਪਰ ਕੁਛ ਕੁਛ ਗੱਲਾਂ ਨੇ ਜੋ ਆਪਣੇ ਮਨ ਨੂੰ ਵੀ ਲੱਗਦੀਆਂ ਨੇ ਕਿ ਵੀ ਇਹ ਵੀ ਹੋ ਸਕਦੀਆਂ ਨੇ ਨਾ। ਇੱਕ ਜਿਸ ਤਰ੍ਹਾਂ ਉਹਦਾ ਵੀਡੀਓ ਦਾ ਟਾਈਟਲ ਹੀ ਹੈਗਾ ਕਿ ਇੱਕ ਓਂਕਾਰ ਤੇ ਮਤਲਬ ਓਮ ਦਾ ਜਿੱਦਾਂ ਕੁਛ ਕੰਪੀਟੀਸ਼ਨ ਜਾਂ ਕੁਛ ਹੈ, ਪਰ ਜਿਸ ਤਰ੍ਹਾਂ ਉਹ ਪਰਮਾਤਮਾ ਇੱਕ ਹੈ, ਜੇ ਪਰਮਾਤਮਾ ਇੱਕ ਹੈ ਤਾਂ ਉਹਦੇ ਇੱਕ ਹੀ ਓਂਕਾਰ ਤੇ ਓਮ ਦੇ ਵਿੱਚ ਕੀ ਫਰਕ ਹੋ ਗਿਆ? ਜੇ ਕੋਈ ਓਮ ਕਹਿ ਰਿਹਾ ਹੈ ਤਾਂ ਉਹ ਵੀ ਪਰਮਾਤਮਾ ਨੂੰ ਇੱਕ ਹੀ ਕਹਿ ਰਿਹਾ ਹੈ ਆਪਣੇ ਵਿਸ਼ਵਾਸ ਦੇ ਹਿਸਾਬ ਨਾਲ, ਅਤੇ ਅਸੀਂ ਬਾਬੇ ਨਾਨਕ ਜੀ ਦਾ ਦੱਸਿਆ ਹੋਇਆ ਇੱਕ ਹੀ ਓਂਕਾਰ ਵਰਤਦੇ ਹਾਂ ਕਿ ਉਹ ਇੱਕ ਹੈ। ਅਤੇ ਬਾਕੀ ਜਿਹੜੀ ਇੱਕ ਹੀ ਓਂਕਾਰ ਦੀ ਅੱਗੇ ਡੈਫੀਨੇਸ਼ਨ ਹੈ, ਕਹੀਏ ਕਿ ਉਹਨੂੰ ਵਿਸਥਾਰ ਨਾਲ ਦੱਸਣਾ, ਉਹ ਗੁਰੂ ਨਾਨਕ ਪਾਤਸ਼ਾਹ ਨੇ ਆਪ ਅੱਗੇ ਮੂਲ ਮੰਤਰ ਵਿੱਚ ਹੀ ਦੱਸ ਦਿੱਤਾ ਹੈ ਨਾ। ਅਤੇ ਫਿਰ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਸਾਰੇ ਮੂਲ ਮੰਤਰ ਦੀ ਮਤਲਬ ਵਿਆਖਿਆ ਹੀ ਕਰ ਰਹੇ ਨੇ। ਪਰ ਜਿਹੜਾ ਉਹ ਭੈਣ ਜੀ ਸਨ, ਉਹਨਾਂ ਨੇ ਦੱਸਿਆ ਕਿ ਉਹ ਜਿਹੜਾ ਮਿਊਜ਼ਿਕ ਵਾਲੀ ਗੱਲ ਕਰਕੇ ਵਾਕਈ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦਾ ਕਿ ਇੱਕ ਮਤਲਬ ਇੱਕ ਤਾਰ ਜਿੱਦਾਂ ਸਾਰਾ ਸੰਸਾਰ ਇੱਕ ਧਾਗੇ ਵਿੱਚ ਪਰੋਇਆ ਹੋਇਆ ਅਤੇ ਉਹ ਇੱਕ ਆਵਾਜ਼ ਦੇ ਨਾਲ ਹੀ ਮਤਲਬ ਇੱਕ ਧੁਨੀ ਦੇ ਨਾਲ ਹੀ ਚੱਲ ਰਿਹਾ ਹੈਗਾ ਨਾ। ਇਹ ਵਾਹਿਗੁਰੂ ਦੇ ਜਿਹੜੇ ਭੇਦ ਨੇ ਵਾਹਿਗੁਰੂ ਹੀ ਜਾਣੇ ਆ ਨਾ। ਅਸੀਂ ਤੇ ਵਿਸਮਾਦ ਵਿੱਚ ਆ ਸਕਦੇ ਹਾਂ ਉਹਦੇ ਭੇਦ ਬਾਰੇ ਸੁਣ ਕੇ ਨਾ, ਅਤੇ ਫਿਰ ਉਹਦੀ ਸਿਫਤ ਸਲਾਹ ਕਰਨੀ ਸਾਡੇ ਲਈ ਹੋਰ ਸੌਖੀ ਹੋ ਜਾਂਦੀ ਆ, ਜਦੋਂ ਅਸੀਂ ਉਹਦੇ ਹੋਰ ਇੰਨੇ ਜ਼ਿਆਦਾ ਦੇਖਦੇ ਹਾਂ ਕਿ ਵੀ ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਮਤਲਬ ਕਿ ਅਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਤਰ੍ਹਾਂ ਉਸ ਤਰ੍ਹਾਂ ਇਹ ਸੈਕਿੰਡ ਵੀਡੀਓ ਦੇ ਵਿੱਚ ਭੈਣ ਜੀ ਨੇ ਦੱਸਿਆ ਕਿ 2 ਟ੍ਰਿਲੀਅਨ, 2 ਟ੍ਰਿਲੀਅਨ ਜਿਹੜੀਆਂ ਇਹ ਹੈਗੀਆਂ ਨੇ, ਜਿਸ ਤਰ੍ਹਾਂ ਆਪਣਾ ਇਹ ਮੈਨੂੰ ਤਾਂ ਇਹਦੇ ਜ਼ਿਆਦਾ ਸਾਇੰਸ ਬਾਰੇ ਪਤਾ ਨਹੀਂ ਇੰਨਾ, ਮਤਲਬ ਕੀ ਇਹਦੇ ਬਾਰੇ ਵੋਕੈਬਲਰੀ ਜਾਂ ਕੀ ਭੁੱਲ ਗਿਆ। ਜਿਸ ਤਰ੍ਹਾਂ ਕਹਿੰਦੇ ਕਿ ਮਿਲਕੀ ਵੇ ਹੈਗਾ ਵੀ ਉਹ ਇੱਕ ਆ, ਉਹਦੇ ਵਿੱਚ ਅਸੀਂ ਆਉਂਦੇ ਹਾਂ ਨਾ, ਇੱਦਾਂ ਦੀਆਂ ਕੋਈ 2 ਟ੍ਰਿਲੀਅਨ ਸਾਇੰਸਦਾਨਾਂ ਨੇ ਦੇਖਿਆ ਹੈ ਕਿ ਇੱਦਾਂ ਦੀ ਸਾਡੀ ਧਰਤੀ 'ਤੇ ਇੱਕ ਮਤਲਬ ਰਹਿ ਗਿਆ ਅਤੇ ਪਰ ਇਹ ਤੇ ਵੀ ਇੰਨੇ ਜ਼ਿਆਦਾ ਵਿਸਮਾਦ ਵਿੱਚ ਜਾਣ ਵਾਲਾ ਮਤਲਬ ਹੈ ਕਿ ਅਸੀਂ ਬਿਲਕੁਲ ਸੋਚ ਵੀ ਨਹੀਂ ਸਕਦੇ ਕਿ ਇੰਨਾ ਜ਼ਿਆਦਾ ਪਸਾਰਾ ਹੈ ਵਾਹਿਗੁਰੂ ਦਾ। ਔਰ ਇੰਨਾ ਪਸਾਰਾ ਹੁੰਦਿਆਂ ਹੋਇਆਂ ਵੀ ਉਹ ਸਾਡੀ ਇਕੱਲੇ ਇਕੱਲੇ ਦੀ ਸਾਰ ਰੱਖਦਾ। ਅਸੀਂ ਤਾਂ ਕੀ ਹੈਗੇ ਹਾਂ, ਹਰ ਇੱਕ ਜਾਨਵਰ ਦੀ, ਹਰ ਇੱਕ ਬਨਸਪਤੀ ਦੀ, ਹਰ ਇੱਕ ਪੱਥਰ ਦੀ, ਮਤਲਬ ਕੁਛ ਵੀ ਚੀਜ਼ ਆ ਦੁਨੀਆ ਦੇ ਵਿੱਚ ਨਾ, ਉਹਦੀ ਇਕੱਲੀ ਇਕੱਲੀ ਚੀਜ਼ ਦੀ ਉਸ ਵਾਹਿਗੁਰੂ ਨੂੰ ਸਾਰ ਆ। ਹੁਣ ਜਦੋਂ ਅਸੀਂ ਇੰਨਾ ਜ਼ਿਆਦਾ ਉਹਦੀ ਤਾਕਤ ਬਾਰੇ ਸੁਣਦੇ ਹਾਂ ਤਾਂ ਅਸੀਂ ਕਿਵੇਂ ਨਹੀਂ ਬਿਸਮਾਦ ਵਿੱਚ ਜਾ ਸਕਦੇ। ਅਤੇ ਜਦੋਂ ਅਸੀਂ ਹੁਣ ਉਹਦੀਆਂ ਇੰਨੇ ਪਸਾਰੇ ਬਾਰੇ, ਉਹਦੇ ਇੰਨੀ ਜਗ੍ਹਾ ਤੱਕ ਪਹੁੰਚ ਬਾਰੇ, ਮਤਲਬ ਗੱਲ ਛੱਡੋ ਕਿ ਅਸੀਂ ਕੁਛ ਕਹਿ ਹੀ ਨਹੀਂ ਸਕਦੇ ਕਿ ਵਾਹਿਗੁਰੂ ਦਾ ਅੰਤ ਹੀ ਨਹੀਂ ਗਾ, ਅੰਤ ਹੀ ਨਹੀਂ ਗਾ। ਅਤੇ ਅਸੀਂ ਹੁਣ ਜਦੋਂ ਇੱਦਾਂ ਸੋਚ ਕੇ ਉਹਦਾ ਨਾਂ ਲੈਣ ਬੈਠਾਂਗੇ, ਉਹਦੀ ਸਿਫਤ ਕਰਨ ਬੈਠਾਂਗੇ, ਅਸੀਂ ਕਿਵੇਂ ਨਹੀਂ ਵਿਸਮਾਦ ਵਿੱਚ ਜਾਵਾਂਗੇ। ਵਾਹਿਗੁਰੂ ਰਹਿਮਤ ਕਰਨ ਸਾਰਿਆਂ 'ਤੇ, ਸੱਚੇ ਪਾਤਸ਼ਾਹ। ਵਿਸਮਾਦ ਹੀ ਵਿਸਮਾਦ ਹੈ ਜਦੋਂ ਵਾਹਿਗੁਰੂ ਦੀਆਂ ਰਹਿਮਤਾਂ ਬਾਰੇ, ਵਾਹਿਗੁਰੂ ਦੀ ਪਹੁੰਚ ਬਾਰੇ, ਵਾਹਿਗੁਰੂ ਬਾਰੇ ਸੋਚਦੇ ਹਾਂ ਤੇ ਉਹ ਅਗੰਮ ਆ, ਅਪਾਰ ਆ। ਧੰਨ ਗੁਰੂ, ਧੰਨ ਗੁਰੂ ਸੱਚੇ ਪਾਤਸ਼ਾਹ। ਗੁਰੂ ਨਾਨਕ ਪਾਤਸ਼ਾਹ, ਗੁਰੂ ਸਾਹਿਬਾਨ ਜਿਨ੍ਹਾਂ ਨੇ ਸਾਨੂੰ ਉਹਨਾਂ ਬਾਰੇ ਦੱਸਿਆ ਨਾ, ਉਹਦਾ ਰੂਪ ਸੀਗੇ ਜੋ ਦੱਸ ਗਏ। ਕੋਸ਼ਿਸ਼ ਕਰੀਏ ਕਿ ਥੋੜ੍ਹਾ ਟਾਈਮ ਕੱਢ ਕੇ ਵਾਹਿਗੁਰੂ ਨਾਲ ਬੈਠਿਆ ਕਰੀਏ, ਆਪਣੇ ਆਪ ਨਾਲ ਬੈਠਿਆ ਕਰੀਏ। ਬਹੁਤ ਚੰਗਾ ਅਸੀਂ ਨਿਤਨੇਮ ਕਰਦੇ ਹਾਂ, ਬਹੁਤ ਚੰਗਾ ਅਸੀਂ ਬਾਣੀ ਦਾ ਪਾਠ ਕਰਦੇ ਹਾਂ, ਬਹੁਤ ਚੰਗਾ ਅਸੀਂ ਚੰਗੇ ਕੰਮ ਕਰਦੇ ਹਾਂ, ਬਹੁਤ ਚੰਗਾ ਅਸੀਂ ਦਾਨ ਪੁੰਨ ਕਰਦੇ ਹਾਂ, ਬਹੁਤ ਚੰਗਾ ਅਸੀਂ ਚੰਗੇ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੋ ਵਾਹਿਗੁਰੂ ਦੇ ਨਾਲ ਬੈਠ ਕੇ ਸਾਨੂੰ ਆਨੰਦ ਆਉਣਾ, ਉਹ ਆਨੰਦ ਦੱਸਿਆ ਨਹੀਂ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਸਿਰਫ ਮਾਣਿਆ ਹੀ ਜਾ ਸਕਦਾ ਉਹ ਆਨੰਦ। ਔਰ ਜਦੋਂ ਇੱਕ ਵਾਰ ਅਸੀਂ ਉਸ ਆਨੰਦ ਨੂੰ ਮਾਣ ਲੈਂਦੇ ਹਾਂ ਤਾਂ ਸਾਨੂੰ ਦੁਨੀਆ ਦੇ ਵਿੱਚ ਉਹਦੇ ਵਰਗਾ ਕੋਈ ਵੀ ਆਨੰਦ ਨਹੀਂ ਮਿਲਦਾ, ਕਿਤੋਂ ਵੀ ਉਹ ਸਾਨੂੰ ਖੁਸ਼ੀ ਨਹੀਂ ਮਿਲਦੀ ਜੋ ਉਹ ਖੁਸ਼ੀ ਮਿਲਦੀ ਆ। ਕਿਸੇ ਚੀਜ਼ ਦੀ ਝਾਕ ਰਹਿ ਹੀ ਨਹੀਂ ਜਾਂਦੀ ਕਿ ਸਾਨੂੰ ਇੱਥੋਂ ਖੁਸ਼ੀ ਮਿਲੂ, ਕਿਉਂਕਿ ਅਸੀਂ ਪੂਰਨ ਆਨੰਦ ਵਿੱਚ ਚਲੇ ਜਾਂਦੇ ਹਾਂ।
ਔਰ ਇਹਦੇ ਨਾਲ ਸਾਨੂੰ ਆਪਣੇ ਅੰਦਰ ਦੇ ਭੇਦ ਸਮਝਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਪਤਾ ਲੱਗਣ ਲੱਗ ਜਾਂਦਾ। ਜਿਸ ਤਰ੍ਹਾਂ ਜਪਜੀ ਸਾਹਿਬ ਦੇ ਵਿੱਚ ਆਉਂਦਾ, ਸੁਣੀਐ ਜੋਗ ਜੁਗਤ ਤਨ ਭੇਦ, ਸੁਣੀਐ ਜੋਗ ਜੁਗਤ ਤਨ ਭੇਦ। ਜਦੋਂ ਅਸੀਂ ਉਹ ਸੁਣਦੇ ਹਾਂ ਵਾਹਿਗੁਰੂ ਨੂੰ ਆਪਣੇ ਅੰਦਰ, ਬਾਣੀ ਨੂੰ ਅੰਦਰ ਸੁਣਦੇ ਹਾਂ, ਮਤਲਬ ਉਹਦੇ ਨਾਲ ਇੱਕਮਿਕ ਹੋ ਜਾਂਦੇ ਹਾਂ, ਤਾਂ ਸਾਨੂੰ ਆਪਣੇ ਤਨ ਦੇ ਭੇਦ ਸਮਝ ਆਉਣ ਲੱਗ ਜਾਂਦੇ ਨੇ। ਗੁਰਬਾਣੀ ਵਿੱਚ ਹੀ ਆਉਂਦਾ ਕਿ ਕਬੀਰ ਜੀ, ਨਾਮਦੇਵ ਜੀ ਦੱਸਦੇ ਨੇ ਕਿ ਸਾਡੇ ਅੰਦਰ 72,000, ਜੋ ਉਹ ਮਤਲਬ ਅੱਖਰ 72 ਸਮਝਦੇ ਦੱਸਦੇ ਨੇ। ਮੈਂ ਇੱਕ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਸਾਇੰਟਿਸਟ ਨੇ ਦੇਖਿਆ ਹੈ ਕਿ ਸਾਡੇ ਅੰਦਰ 72,000 ਨਾੜੀਆਂ ਨੇ। ਔਰ ਉਹ ਉਸ ਟਾਈਮ ਜਦੋਂ ਉਹ ਹੋਏ ਨੇ ਭਗਤ ਸਾਹਿਬਾਨ, ਕੋਈ ਅੰਦਰੋਂ ਇੱਦਾਂ ਦੇ ਕੋਈ ਸਾਇੰਸ ਨੇ ਬਣਾਇਆ ਨਹੀਂ ਸੀ ਕਿ ਅੰਦਰ ਅਲਟਰਾਸਾਊਂਡ ਹੁੰਦਾ ਸੀ ਜਾਂ ਅੰਦਰੋਂ ਪਤਾ ਲੱਗ ਜਾਂਦਾ ਸੀ। ਹੁਣ ਵੀ ਮਤਲਬ ਉਹ ਪੱਕਾ ਨਹੀਂ ਕਹਿ ਰਹੇ ਕਿ 72,000 ਦੀ ਗਿਣਤੀ ਹੈ, ਪਰ ਉਹ ਪੱਕਾ ਕਹਿ ਗਏ ਨੇ ਕਬੀਰ ਜੀ ਅਤੇ ਨਾਮਦੇਵ ਜੀ ਕਿ ਅੰਦਰ ਆਪਣੇ ਸਰੀਰ ਦੇ ਵਿੱਚ ਜੋ ਸਹਾਰਾ ਦੇ ਰਹੀਆਂ ਨੇ ਉਹ 72,000 ਨਾੜੀਆਂ ਨੇ। ਕਿੱਦਾਂ ਉਹਨਾਂ ਨੂੰ ਅੰਦਰਲੇ ਭੇਦ ਖੁੱਲ੍ਹੇ ਕਿ ਉਹ ਪਰਮਾਤਮਾ ਨਾਲ ਇੱਕਮਿਕ ਹੋ ਗਏ ਸੀਗੇ। ਫਰੀਦ ਜੀ ਕਹਿੰਦੇ ਨੇ ਕਿ ਗੰਢੇਂਦਿਆਂ 6 ਮਾਹ ਲੱਗਦੇ ਨੇ, ਹੈ ਨਾ, ਅਤੇ ਜਦੋਂ ਜਾਂਦਾ ਇਨਸਾਨ ਤਾਂ ਉਹ ਇੱਕ ਕਸ਼ਨ ਦੇ ਵਿੱਚ ਚਲੇ ਜਾਂਦਾ। ਇਹ ਹੁਣ ਸਾਇੰਸ ਨੇ ਦੇਖਿਆ ਹੈਗਾ ਕਿ ਜਦੋਂ ਅੰਦਰ ਬੱਚਾ ਮਤਲਬ ਪੂਰਾ ਵਿਕਸਿਤ ਹੁੰਦਾ, ਉਹ 6 ਮਹੀਨਿਆਂ ਦੇ ਵਿੱਚ ਹੋ ਜਾਂਦਾ, ਉਹ ਤੋਂ ਬਾਅਦ ਫਿਰ ਬੱਚਾ ਜਿੱਦਾਂ ਵੱਧਦਾ ਫੁੱਲਦਾ ਹੈਗਾ। ਫਰੀਦ ਜੀ ਦੇ ਟਾਈਮ ਕੋਈ ਅਲਟਰਾਸਾਊਂਡ ਨਹੀਂ ਸੀ, ਹੈ ਨਾ, ਉਹਨਾਂ ਦੀ ਪਰਮਾਤਮਾ ਨਾਲ ਇੱਕਮਿਕਤਾ ਨੇ ਉਹਨਾਂ ਨੂੰ ਤਨ ਦੇ ਭੇਦ ਦੇ ਦਿੱਤੇ। ਵਾਹਿਗੁਰੂ ਜੀ, ਜ਼ਰੂਰ ਆਪਾਂ ਟਾਈਮ ਕੱਢ ਕੇ ਚਾਹੇ ਥੋੜ੍ਹੀ ਦੇਰ ਲਈ ਬੈਠੀਏ, ਵਾਹਿਗੁਰੂ ਨਾਲ ਇੱਕਮਿਕ ਹੋਣ ਦੀ ਕੋਸ਼ਿਸ਼ ਕਰੀਏ। ਕਈ ਦਫਾ ਆਪਾਂ ਨੇ ਇਹ ਗੱਲ ਸਾਂਝੀ ਕੀਤੀ ਆ ਕਿ ਜਦੋਂ ਆਪਾਂ ਬਹੁਤ ਖੁਸ਼ੀ ਆ ਕਿ ਪਾਠ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਜਦੋਂ ਦਿਨ ਦੀ ਸ਼ੁਰੂਆਤ ਕਰਨੀ ਆ, ਉਹ ਵਾਹਿਗੁਰੂ ਨਾਲ ਇਕੱਲੇ ਬੈਠੋ, ਵਾਹਿਗੁਰੂ ਦਾ ਜਾਪ ਕਰੋ, ਵਾਹਿਗੁਰੂ ਦੀ ਸਿਫਤ ਕਰੋ, ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਵਾਹਿਗੁਰੂ ਦੇ ਨਾਲ ਨੇੜਤਾ ਹੋ ਰਹੀ ਆ। ਫਿਰ ਹੌਲੀ ਹੌਲੀ ਵਾਹਿਗੁਰੂ ਇੰਨੀ ਕਿਰਪਾ ਕਰਦੇ ਨੇ ਕਿ ਤੁਹਾਨੂੰ ਟਾਈਮ ਦਾ ਪਤਾ ਹੀ ਨਹੀਂ ਚੱਲਦਾ ਕਿ ਵੀ ਟਾਈਮ ਕੀ ਸੀ ਜਦੋਂ ਅਸੀਂ ਉਹਨਾਂ ਨਾਲ ਬੈਠੇ ਸੀ।
ਕਿਉਂਕਿ ਜਿੱਥੇ ਵੀ ਮਤਲਬ ਗੁਰਬਾਣੀ ਵਿੱਚ ਦੱਸਿਆ ਹੈਗਾ, ਇਹੀ ਦੱਸਿਆ ਕਿ ਸਾਨੂੰ ਪਰਮਾਤਮਾ ਅੰਦਰੋਂ ਹੀ ਮਿਲਣਾ, ਬਾਹਰੋਂ ਨਹੀਂ। ਔਰ ਅੰਦਰ ਤਾਂ ਮਿਲਣਾ ਜਦੋਂ ਅਸੀਂ ਸ਼ਾਂਤੀ ਦੇ ਵਿੱਚ ਉਹਨੂੰ ਪਰਮਾਤਮਾ ਨੂੰ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰਨੀ ਆ। ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਨੇ ਨਾ ਕਿ ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਬੰਦੇ ਖੋਜ ਦਿਲ ਹਰ ਰੋਜ਼, ਫਿਰ ਪਰੇਸ਼ਾਨੀ ਮਾਹੇ। ਫਿਰ ਮਤਲਬ ਜਿਹੜਾ ਕਿਤੇ ਵੀ ਜੋ ਵੀ ਮਤਲਬ ਜਿੱਦਾਂ ਬਾਪੂ ਜੀ ਕਾਨਪੁਰ ਵਾਲਿਆਂ ਨੂੰ ਆਪਾਂ ਸੁਣਦੇ ਹੁੰਦੇ ਹਾਂ, ਉਹ ਵੀ ਕਹਿੰਦੇ ਹੁੰਦੇ ਨੇ ਕਿ ਨਾਨਕ ਬਾਹਰ ਵਾਸਤ ਨਾ ਭਾਲ, ਅੰਤਰ ਤੇਰੇ ਨਿਧਾਨ ਹੈ। ਮਤਲਬ ਸਾਡੇ ਅੰਦਰ ਹੀ ਖਜ਼ਾਨਾ ਵਾਹਿਗੁਰੂ ਨੇ ਰੱਖਿਆ ਹੈ ਨਾ, ਜਿਹੜਾ ਇੱਕ ਕੀਮਤੀ ਰਤਨ ਆ ਨਾ ਜਿਹੜਾ ਨਾਮ ਦਾ, ਉਹ ਅੰਦਰ ਹੀ ਆ ਸਾਡੇ। ਪਰ ਉਹਨੂੰ ਜਿੱਦਾਂ ਲੱਭਣਾ ਪੈਣਾ, ਲੱਭਣਾ ਪੈਣਾ ਵਾਹਿਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਸ਼ਰਨ ਵਿੱਚ ਜਾ ਕੇ। ਜਿੱਦਾਂ ਆਪਾਂ ਸੁਣਦੇ ਹਾਂ ਨਾ ਕਿ ਪਾਣੀ ਹਰ ਇੱਕ ਜਗ੍ਹਾ 'ਤੇ ਆ, ਹਰ ਇੱਕ ਜਗ੍ਹਾ 'ਤੇ ਧਰਤੀ ਦੇ ਹੇਠਾਂ, ਪਰ ਨਿਕਲਦਾ ਉੱਥੇ ਜਿੱਥੇ ਖੁਦਾਈ ਹੁੰਦੀ ਆ। ਖੁਦਾਈ ਹੋਇਆਂ ਹੀ ਪਾਣੀ ਨਿਕਲਦਾ। ਅਤੇ ਆਪਣੇ ਅੰਦਰ ਵਾਹਿਗੁਰੂ ਦਾ ਜਾਪ ਕਰਿਆ, ਮੂਲ ਮੰਤਰ ਦਾ ਜਾਪ ਕਰਿਆ, ਵਾਹਿਗੁਰੂ ਨਾਲ ਇਕੱਲੇ ਬੈਠਿਆਂ ਹੀ ਵਾਹਿਗੁਰੂ ਦਾ ਰਤਨ ਅੰਦਰੋਂ ਪ੍ਰਗਟ ਹੋਣਾ। ਬਖਸ਼ਿਸ਼ ਵਾਹਿਗੁਰੂ ਦੀ ਆ, ਉੱਦਮ ਦੇ ਲਈ ਸਾਨੂੰ ਅਰਦਾਸ ਕਰਨੀ ਪੈਣੀ ਆ ਕਿ ਵਾਹਿਗੁਰੂ ਉੱਦਮ ਦੇ ਕਿ ਸਾਡੀ ਤੇਰੇ ਨਾਲ ਇਸ ਜਨਮ ਦੇ ਵਿੱਚ ਇੱਕਮਿਕਤਾ ਹੋ ਸਕੇ। ਟਾਈਮ ਬਹੁਤ ਛੇਤੀ ਭੱਜਿਆ ਜਾਂਦਾ, ਸਾਡੇ ਹੱਥ ਨਹੀਂ ਆ ਰਿਹਾ। ਕਦੋਂ ਸਾਡਾ ਜਨਮ ਹੋਇਆ, ਬਚਪਨ ਲੰਘ ਗਿਆ, ਜਵਾਨੀ ਬੀਤ ਗਈ, ਸਾਨੂੰ ਪਤਾ ਹੀ ਨਹੀਂ ਲੱਗਿਆ। ਫਿਰ ਇਹ ਵੀ ਗੁਰਬਾਣੀ ਦੇ ਵਿੱਚ ਆਉਂਦਾ ਕਿ ਟਾਈਮ ਭੱਜਿਆ ਜਾ ਰਿਹਾ, ਬੁਢਾਪਾ ਭੱਜਿਆ ਆ ਰਿਹਾ। ਅਤੇ ਜਦੋਂ ਅਸੀਂ ਉਹ ਸੋਚੀਏ ਕਿ ਅਸੀਂ ਬੁਢਾਪੇ ਦੇ ਵਿੱਚ ਉਹਦਾ ਨਾਂ ਲਵਾਂਗੇ, ਸਾਨੂੰ ਕੰਨਾਂ ਤੋਂ ਸੁਣਨਾ ਨਹੀਂ, ਮੂੰਹ 'ਚੋਂ ਬੋਲਿਆ ਨਹੀਂ ਜਾਣਾ, ਅੱਖਾਂ ਤੋਂ ਦਿਸਣਾ ਨਹੀਂ, ਤਾਂ ਫਿਰ ਅਸੀਂ ਉਹਦਾ ਨਾਂ ਕਿਵੇਂ ਲਵਾਂਗੇ? ਨਹੀਂ ਲੈ ਸਕਾਂਗੇ। ਹੁਣੇ ਹੀ ਟਾਈਮ ਆ, ਹੁਣ ਹੀ ਟਾਈਮ ਆ। ਕਬੀਰ ਜੀ ਕਹਿੰਦੇ ਨੇ ਕਿ ਵੀ ਅਜੇ ਵੇਲਾ ਲੰਘਿਆ ਨਹੀਂ, ਅੱਜ ਤੋਂ ਹੀ ਸ਼ੁਰੂ ਕਰ ਦੇ, ਹੁਣ ਤੋਂ ਹੀ ਸ਼ੁਰੂ ਕਰ ਦੇ। ਜ਼ਰੂਰ 5-7 ਮਿੰਟ ਕੱਢੀਏ ਵਾਹਿਗੁਰੂ ਦੇ ਨਾਲ ਬੈਠਣ ਲਈ ਇਕੱਲੇ। ਸਤ ਸੰਗਤ ਹੈ ਸਾਨੂੰ ਸਮਝਾਉਣ ਲਈ ਕਿ ਸਾਡਾ ਕੰਮ ਕੀ ਆ, ਕਾਰਜ ਕੀ ਆ ਇੱਥੇ ਦੁਨੀਆ 'ਚ ਆਉਣ ਦਾ, ਮਨੋਰਥ ਕੀ ਆ ਮਨੁੱਖਾ ਜਨਮ ਦਾ। ਜਦੋਂ ਸਾਨੂੰ ਉਹ ਪਤਾ ਲੱਗ ਜਾਂਦਾ, ਫਿਰ ਸਾਨੂੰ ਵਾਹਿਗੁਰੂ ਦੀ ਭਾਲ ਅੰਦਰੋਂ ਆਪ ਹੀ ਕਰਨੀ ਪੈਣੀ ਆ।
ਜਦੋਂ ਸਾਨੂੰ ਕੋਈ ਰਸਤਾ ਦਿਖਾ ਦਿੰਦਾ, ਮੰਜ਼ਿਲ 'ਤੇ ਸਾਨੂੰ ਆਪ ਹੀ ਪਹੁੰਚਣਾ ਪੈਣਾ। ਉਹਦੀ ਬਖਸ਼ਿਸ਼ ਦੇ ਨਾਲ ਉਹਦੇ ਅੱਗੇ ਅਰਦਾਸ ਕਰੀਏ ਕਿ ਸਾਨੂੰ ਸੱਚੇ ਪਾਤਸ਼ਾਹ ਹੁਣ ਚੱਲੇ ਹਾਂ ਤਾਂ ਮੰਜ਼ਿਲ 'ਤੇ ਪਹੁੰਚਾ ਲੈ। ਇਹ ਵੀ ਗੁਰਬਾਣੀ 'ਚ ਹੀ ਆਉਂਦਾ ਕਿ ਅਸੀਂ ਇੱਕ ਕਦਮ ਚੱਲਦੇ ਹਾਂ ਤਾਂ ਉਹ ਕਰੋੜਾਂ ਕਦਮ ਸਾਡੇ ਵੱਲ ਆ ਕੇ ਸਾਡਾ ਹੱਥ ਫੜਨ ਲਈ ਆ ਰਿਹਾ। ਅਸੀਂ ਉਹਨੂੰ ਹੱਥ ਫੜਾਉਣ ਦੀ ਕੋਸ਼ਿਸ਼ ਤਾਂ ਕਰੀਏ। ਕਈ ਦਫਾ ਮੈਂ ਜਦੋਂ ਗੁਰਬਾਣੀ ਸ਼ੇਅਰ ਕਰਦੀ ਹਾਂ ਜਾਂ ਇੱਦਾਂ ਦੇ ਵਿਚਾਰ ਵੀ ਸ਼ੇਅਰ ਕਰਦੀ ਹਾਂ, ਮੈਨੂੰ ਲੱਗਦਾ ਹੁੰਦਾ ਕਿ ਪਤਾ ਨਹੀਂ ਕਿ ਕਿਸੇ 'ਤੇ ਵੀ ਇਹਦਾ ਅਸਰ ਹੋ ਵੀ ਰਿਹਾ, ਕੋਈ ਚਾਹੁੰਦਾ ਵੀ ਆ, ਪਰਮਾਤਮਾ ਦੀ ਪਿਆਸ ਵੀ ਆ ਕਿਸੇ ਨੂੰ। ਫਿਰ ਸੋਚਦੀ ਹਾਂ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸ਼ਾਇਦ ਕਿਸੇ ਨੂੰ ਪਿਆਸ ਹੋਏ, ਕੋਈ ਪਿਆਸਾ ਨਾ ਰਹਿ ਜਾਏ, ਕੋਈ ਪਿਆਸਾ ਹੋਏ ਵਾਹਿਗੁਰੂ ਦੇ ਨਾਂ ਦਾ, ਵਾਹਿਗੁਰੂ ਨੂੰ ਮਿਲਣ ਦਾ। ਬਹੁਤ ਵਾਰ ਬਾਣੀ ਦੇ ਵਿੱਚ ਆਉਂਦਾ ਕਿ ਵਾਹਿਗੁਰੂ ਦਾ ਨਾਂ ਜਪੋ ਤੇ ਜਪਾਓ, ਇਹਦੇ ਵਰਗਾ ਪੁੰਨ ਹੋਰ ਕੋਈ ਨਹੀਂ ਗਾ। ਹਮੇਸ਼ਾ ਕੋਸ਼ਿਸ਼ ਕਰੀਏ ਕਿ ਆਪਾਂ ਉਹ ਚੀਜ਼ਾਂ ਸ਼ੇਅਰ ਕਰੀਏ ਜਿਹਦੇ ਨਾਲ ਸਾਡਾ ਵਾਹਿਗੁਰੂ ਦੇ ਨਾਲ ਜੋੜਨ ਦਾ, ਹਮੇਸ਼ਾ ਹੀ ਜੋੜਨ ਦਾ ਕੰਮ ਹੁੰਦਾ ਰਹੇ। ਕੋਈ ਇੱਦਾਂ ਦੀਆਂ ਸ਼ੇਅਰ ਨਾ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਬਿਰਤੀ ਆ ਉਹ ਖਿੰਡਾਓ 'ਚ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਬਾਣੀ ਹੈ ਜਿੱਥੋਂ ਆਪਾਂ ਸ਼ੇਅਰ ਕਰ ਸਕਦੇ ਹਾਂ ਹਮੇਸ਼ਾ ਜੋੜਨ ਲਈ। ਬਹੁਤ ਜਗ੍ਹਾ 'ਤੇ ਇੱਦਾਂ ਦੀ ਕਥਾ ਹੁੰਦੇ ਆ ਜਿੱਥਾਂ ਉਹ ਗੁਰਬਾਣੀ ਦੀ ਕਥਾ ਕਰਦੇ ਆ ਭਾਈ ਸਾਹਿਬ, ਔਰ ਪਰਮਾਤਮਾ ਵੱਲੋਂ ਬਹੁਤ ਹੀ ਵਿਦਵਾਨ ਭਾਈ ਸਾਹਿਬ ਨੇ ਜਿਹੜੇ ਮਤਲਬ ਤੁਹਾਨੂੰ ਹਮੇਸ਼ਾ ਗੁਰੂ ਦੀ ਬਾਣੀ ਨਾਲ, ਗੁਰੂ ਨਾਲ ਜੋੜਨ ਦੀ ਗੱਲ ਕਰਨਗੇ। ਜਿਸ ਤਰ੍ਹਾਂ ਆਪਾਂ ਬਾਪੂ ਜੀ ਹੋਣਾਂ ਦੇ ਕਾਨਪੁਰ ਵਾਲਿਆਂ ਦਾ ਆਪਾਂ ਕਰਦੇ ਹਾਂ ਕਿ ਬਾਣੀ ਜਦੋਂ ਬੋਲਦੇ ਆ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਅੰਮ੍ਰਿਤ, ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਇੰਨੀ ਲੰਬੀ ਉਮਰ ਦੇ ਵਿੱਚ ਇੰਨੀ ਉਹਨਾਂ ਨੂੰ ਬਾਣੀ ਜ਼ਿਆਦਾ ਯਾਦ ਆ। ਮੈਨੂੰ ਤੁਕਾਂ ਨਹੀਂ ਯਾਦ ਹੁੰਦੀਆਂ, ਮੇਰੇ 'ਤੇ ਵਾਹਿਗੁਰੂ ਦੀ ਇਹ ਕਿਰਪਾ ਨਹੀਂ ਕਿ ਮੈਨੂੰ ਗੁਰਬਾਣੀ ਯਾਦ ਨਹੀਂ ਹੁੰਦੀ। ਗੁਰਬਾਣੀ ਦੇ ਅਰਥ ਯਾਦ ਰਹਿ ਜਾਂਦੇ ਨੇ ਕਿ ਗੁਰਬਾਣੀ 'ਚ ਇਹ ਆਇਆ ਸੀ। ਵਾਹਿਗੁਰੂ ਨੇ ਆਪ ਦੇ ਨਾਮ ਦੇ ਨਾਲ ਲਾਉਣ ਦੇ ਲਈ ਬਹੁਤ ਬਖਸ਼ਿਸ਼ ਕੀਤੀ ਹੈ, ਮੈਂ ਕਦੇ ਝੂਠ ਨਹੀਂ ਬੋਲਦੀ। ਬਹੁਤ ਰਸ ਦਿੱਤਾ, ਬਹੁਤ ਬਖਸ਼ਿਸ਼ ਕੀਤੀ ਹੈ। ਮੈਂ ਇਹਦੀ ਹੱਕਦਾਰ ਵੀ ਨਹੀਂ ਸੀ, ਮੈਨੂੰ ਨਹੀਂ ਪਤਾ ਕਿ ਵਾਹਿਗੁਰੂ ਨੇ ਮੇਰੇ 'ਤੇ ਕਿਵੇਂ ਕਿਰਪਾ ਕਰ ਦਿੱਤੀ। ਵਾਹਿਗੁਰੂ ਨੇ ਆਪ ਦੇ ਚਰਨਾਂ 'ਚ ਜੋੜ ਲਿਆ।
ਸੱਚੇ ਪਾਤਸ਼ਾਹ ਜੋੜੀ ਰੱਖਣ, ਸਭ ਨੂੰ ਹੀ ਜੋੜਨ, ਸਭ ਨੂੰ ਹੀ ਇਹ ਆਨੰਦ ਦੇਣ, ਸਭ ਨੂੰ ਇਹ ਖੁਸ਼ੀ ਦੇਣ। ਇਸ ਖੁਸ਼ੀ ਨੂੰ ਅਸੀਂ ਐਕਸਪਲੇਨ ਨਹੀਂ ਕਰ ਸਕਦੇ, ਸਿਰਫ ਮਾਣ ਹੀ ਸਕਦੇ ਹਾਂ। ਔਰ ਦੂਸਰਾ ਇਨਸਾਨ ਵੀ ਇਸ ਰਸ ਨੂੰ ਉਦੋਂ ਹੀ ਸਮਝ ਸਕਦਾ ਜਦੋਂ ਨੂੰ ਉਹਨੂੰ ਇਹ ਉਸ ਬੰਦੇ ਨੂੰ, ਉਸ ਇਨਸਾਨ ਨੂੰ ਇਹ ਰਸ ਮਿਲ ਜਾਂਦਾ। ਆਪਾਂ ਕਿਸੇ ਨੂੰ ਇਹ ਰਸ ਨਹੀਂ ਦਿਖਾ ਸਕਦੇ ਕਿ ਇਹ ਕਿੰਨਾ ਪਿਆਰਾ, ਔਰ ਜ਼ਿੰਦਗੀ ਭਰ ਇਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ। ਇਹ ਹੈ ਕਿ ਵਾਹਿਗੁਰੂ ਇਹ ਰਸ ਜਿਸ ਦਿਨ ਗਿਆ, ਉਸ ਦਿਨ ਜ਼ਿੰਦਗੀ ਖਤਮ ਹੋ ਜਾਏ। ਜੀਣ ਦਾ ਕੋਈ ਮਕਸਦ ਹੀ ਨਹੀਂ ਇਹਦੇ ਤੋਂ ਬਿਨਾਂ। ਸੱਚੇ ਪਾਤਸ਼ਾਹ ਜੀ ਸਾਰਿਆਂ ਤੇ ਰਹਿਮਤ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਦੀ ਪਿਆਸ ਦੇਣ, ਇਸ ਜ਼ਿੰਦਗੀ ਦੇ ਵਿੱਚ ਹੀ ਆਪਣਾ ਮਿਲਾਪ ਦੇਣ। ਵਾਹਿਗੁਰੂ ਰਹਿਮਤ ਕਰਨ। ਗਲਤੀਆਂ ਭੁੱਲਾਂ ਚੁੱਕਾਂ ਦੀ ਹੱਥ ਜੋੜ ਕੇ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।